ਪੁਰਾਣੀ ਰੰਜਿਸ਼ ਦੇ ਚੱਲਦੇ ਗੁਰਦਾਸਪੁਰ ਦੇ ਪਿੰਡ ਭੋਪਰ ਵਿੱਚ ਕਿੰਨਰਾਂ ਦੇ ਦੋ ਗੁੱਟਾਂ ਵੱਲੋਂ ਵਧਾਈ ਲੈਣ ਤੇ ਆਪਸ ਵਿੱਚ ਭਿੜੇ। ਦੋਨਾਂ ਕਿੰਨਰ ਗੁੱਟਾਂ ਨੇ ਇੱਕ ਦੂਜੇ ਦੇ ਉੱਪਰ ਜਾਅਲੀ ਕਿੰਨਰ ਹੋਣ ਦੇ ਲਗਾਏ ਆਰੋਪ ਅਤੇ ਦੋਨਾਂ ਕਿੰਨਰਾਂ ਦੇ ਚਾਰ ਵਿਅਕਤੀ ਜ਼ਖਮੀ ਵੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੋਨੋਂ ਕਿੰਨਰ ਗੁੱਟਾਂ ਨੇ ਇੱਕ ਦੂਜੇ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਦੌਰਾਨ ਚਾਰ ਲੋਕੀ ਜ਼ਖਮੀ ਹੋਏ ਅਤੇ ਇੱਕ ਕਿੰਨਰ ਦੇ ਗੁੱਟ ਦੀ ਗੱਡੀ ਵੀ ਭੰਨ ਦਿੱਤੀ ਗਈ। ਇੱਕ ਗੁੱਟ ਦੇ ਕਿੰਨਰ ਢੋਲਕੀ ਵਜਾਉਣ ਵਾਲੇ ਵਿਅਕਤੀ ਸੋਨੂ ਨੇ ਦੱਸਿਆ ਕਿ ਅਸੀਂ ਇਹਨਾਂ ਦੇ ਖਿਲਾਫ ਪਹਿਲਾਂ ਸ਼ਿਕਾਇਤ ਵੀ ਲਿਖਾਈ ਹੈ ਅਤੇ ਸਾਡੇ ਨਾਲ ਇਹ ਧੱਕਾ ਕਰਦੇ ਹਨ ਅਤੇ ਸਾਨੂੰ ਇਨਸਾਫ ਨਹੀਂ ਮਿਲਿਆ। ਅਸੀਂ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਅਤੇ ਬਣਦੀ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਜਦ ਥਾਣਾ ਸਦਰ ਗੁਰਦਾਸਪੁਰ ਐਸਐਚਓ ਅਮਨਦੀਪ ਸਿੰਘ ਨਾਲ ਫੋਨ ਤੇ ਸੰਪਰਕ ਕੀਤਾ ਤਾਂ ਉਹਨਾਂ ਨੇ ਆਖਿਆ ਕਿ ਦੋ ਕਿੰਨਰ ਗੁੱਟਾਂ ਦੀ ਆਪਸ ਵਿੱਚ ਵਧਾਈ ਲੈਣ ਤੋਂ ਝਗੜਾ ਹੋਇਆ ਹੈ ਅਤੇ ਅਸੀਂ ਜਾਂਚ ਕਰਕੇ ਦੋਨਾਂ ਪਾਰਟੀਆਂ ਦੇ ਬਿਆਨ ਲੈ ਕੇ ਜੋ ਮੈਡੀਕਲ ਰਿਪੋਰਟ ਆਵੇਗੀ, ਉਸ ਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਹੋਰ ਕੀ ਕੁਝ ਕਹਿਣਾ ਹੈ ਦੋਨੋਂ ਕਿੰਨਰਾਂ ਦਾ ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ। ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਸੋਨੂ ਆ ਜੀ।
ਕਿਹੜਾ ਪਿੰਡ?
ਹਾਂਜੀ, ਜੋਈਆਂ ਪਿੰਡ।
ਹਾਂ, ਕੀ ਮਸਲਾ ਕੀ ਹੋਇਆ, ਕਿੱਦਾਂ ਝਗੜਾ ਹੋਇਆ?
ਮਸਲਾ ਇਹ ਹੋਇਆ ਜੀ, ਆਪਣਾ 28 29 ਤਰੀਕ ਦਾ ਨਾ ਫੈਸਲਾ ਸੀਗਾ, ਲਾਡੀ ਸਰਪੰਚ ਜੋਈਆਂ ਜੋੜੇ ਵਾਲਿਆਂ ਨੇ ਰੱਖਿਆ ਸੀਗਾ, ਠੀਕ ਹੈ ਜੀ। ਤੇ ਆਪਣਾ ਭੂਪੁਰ ਪਿੰਡ ਦੇ ਵਿੱਚ ਉਹਨਾਂ ਨੂੰ ਕਹਿਣਗੇ ਸੀਗੇ ਘਰ ਵਾਲਿਆਂ ਨੂੰ ਵੀ 29 ਤਰੀਕ ਤੋਂ ਬਾਅਦ ਚ ਵਧਾਈ ਦੇਣੀ ਆ, ਜਿਹਨੂੰ ਵੀ ਦੇਣੀ ਆ, ਜਿਹਦਾ ਫੈਸਲਾ ਨਿਬੜਿਆ, ਠੀਕ ਹੈ ਜੀ। ਇੰਨੀ ਗੱਲ ਅਸੀਂ ਕਹਿ ਕੇ ਇੱਥੋਂ ਨਿਕਲੇ ਆਂਦੇ, ਇਹਨਾਂ ਨੇ ਦੋ ਗੱਡੀਆਂ ਲੈ ਕੇ ਤਾਂ ਅੱਗੇ ਲਾਤੀਆਂ ਸਾਡੇ।
ਕਿੰਨਾਂ ਨੇ ਗੱਡੀਆਂ ਲਿਆਂਦੀਆਂ?
ਗੱਡੀਆਂ ਜੀ ਇਹ ਨੰਦਨੀ ਮਹੰਤ ਉਹਨਾਂ ਨੇ, ਨੰਦਨੀ ਮਹੰਤ ਜਿਹੜਾ ਬੰਦਾ ਆ ਧਾਰੀਵਾਲ ਦਾ, ਇਹਨੇ ਦੋ ਗੱਡੀਆਂ ਲਿਆ ਕੇ ਅੱਗੇ ਲਾਤੀਆਂ ਵਾ। ਸਾਨੂੰ ਇਹਨਾਂ ਨੇ ਗੱਡੀ ਚੋਂ ਖਿੱਚ ਕੇ ਕੱਢਿਆ ਤਾਂ ਦਾਤਰ ਮਾਰਨੇ ਸ਼ੁਰੂ ਕਰਤੇ ਜੀ ਸਾਨੂੰ। ਇਹਨਾਂ ਨੂੰ ਦਾਤਰ ਮਾਰਨੇ ਸਾਡੇ ਤੇ ਸ਼ੁਰੂ ਕਰਤੇ ਆ। ਇਹ ਮੇਰੇ ਮੁੰਡੇ ਦੇ ਵੀ ਲੱਗੇ ਆ, ਮੇਰੇ ਵੀ ਲੱਗੇ ਆ। ਅਸੀਂ ਦੋ ਦੋ ਜਣੇ ਸੀਗੇ, ਬਾਕੀ ਹੋਰ ਕੋਈ ਨਹੀਂ ਸੀਗਾ ਸਾਡੇ ਨਾਲ। ਤੇ ਅਸੀਂ ਦਰਖਾਸਤਾਂ ਪਹਿਲਾਂ ਵੀ ਦਿੱਤੀਆਂ ਆ, ਸਾਡੀ ਕੋਈ ਵੀ ਸੁਣਵਾਈ ਨਹੀਂ ਹੋਣ ਡਈ। ਸਾਨੂੰ ਜਾਨ ਲੈਣ ਵਾਲਾ ਹਮਲਾ ਖਤਰਾ ਆ ਸਾਨੂੰ। ਅਸੀਂ ਦੱਸਿਆ ਵੀ ਪਹਿਲਾਂ ਉਹਨਾਂ ਨੂੰ, ਪੁਲਿਸ ਮੁਲਾਜ਼ਮਾਂ ਨੂੰ, ਉਹਨਾਂ ਨੇ ਵੀ ਸਾਡੀ ਕੋਈ ਨਹੀਂ ਸੁਣੀ। ਤੇ ਕੱਲ੍ਹ ਵੀ ਇਹਨਾਂ ਨੇ ਜਦੋਂ ਇੱਥੇ ਲੜਾਈ ਹੋਣ ਡਈ ਸੀਗੀ ਤਾਂ ਅਸੀਂ ਕੱਲ੍ਹ ਵੀ ਫੋਨ ਕੀਤਾ ਹੈ ਵੀ ਸਾਨੂੰ ਖਤਰਾ ਆ, ਵੀ ਇੱਥੇ ਜਲਦੀ ਤੋਂ ਜਲਦੀ ਪੁਲਿਸ ਭੇਜੋ, ਤੇ ਕੱਲ੍ਹ ਵੀ ਪੁਲਿਸ ਵਾਲੇ ਨਹੀਂ ਆਏ। ਪੁਲਿਸ ਵਾਲੇ ਨਹੀਂ ਉੱਥੇ ਆਏ। ਜਦੋਂ ਲੜਾਈ ਹੋ ਗਈ, ਜਦੋਂ ਆਹ ਸਾਰਾ ਕੁਝ ਵੱਢ ਵਡੰਗਾ ਇਹਨਾਂ ਨੇ ਕਰਤਾ ਖੁਸਰਿਆਂ ਨੇ, ਉਦੋਂ ਬਾਅਦ ਚ ਆਏ ਆ। ਇਹ ਸਭ ਪੁਲਿਸ ਵਾਲੇ ਜੀ ਉਹਨਾਂ ਦੇ ਨਾਲ ਰਲੇ ਹੋਏ ਆ, ਜੋ ਵੀ ਹੈ ਆ। ਸਾਨੂੰ ਜੀ ਇਨਸਾਫ ਚਾਹੀਦਾ ਹੈ, ਇਨਸਾਫ ਦੀ ਮੰਗ ਕਰਦੇ ਅਸੀਂ।
ਤੁਸੀਂ ਕੀ ਕਰਦੇ ਹੋ ਕੰਮ? ਕੀ ਵਧਾਈ ਲੈਣ ਜਾਂਦੇ ਹੋ, ਕੀ ਕਰਦੇ ਹੋ?
ਅਸੀਂ ਜੀ, ਮੈਂ ਢੋਲਕੀ ਵਜਾਉਂਦਾ ਨਾਲ ਬਾਬਾ ਦੇ ਤੇ ਨਾਲ ਗੱਡੀ ਚਲਾਉਂਦਾ ਸੀਗਾ।
ਕਿਹੜੇ ਬਾਬੇ ਨਾਲ ਢੋਲਕੀ?
ਮੈਂ ਪੰਮੀ ਬਾਬਾ ਜੀ ਨਾਲ ਜੀ, ਮੈਨੂੰ ਘੱਟੋ ਘੱਟ ਵੀ 30 35 ਸਾਲ ਹੋ ਗਏ ਆ ਜੀ, ਜੋਈਆਂ ਦੇ ਵਿੱਚ ਡੇਰਾ ਇਹਨਾਂ ਦਾ। ਹੁਣ ਇਸ ਟਾਈਮ ਬਾਬਾ ਜੀ ਵੱਡੇ ਪੂਰੇ ਹੋ ਗਏ ਆ, ਪੰਮੀ ਮਹੰਤ ਜੀ, ਉਹਦੇ ਥਾਂ ਤੇ ਸਿਮਰਨ ਮਹੰਤ ਜੀ ਆ।
ਤੇ ਗੱਡੀ ਕਿੰਨੇ ਭੰਨੀ ਤੁਹਾਡੀ?
ਗੱਡੀ ਸਾਡੀ ਜੀ ਆ ਮਹੰਤਾਂ ਨੇ ਭੰਨੀ ਆ, ਖੁਸਰਿਆਂ ਨੇ।
ਕਿਹੜੇ ਮਹੰਤ?
ਆਹ ਨੰਦਰੀ ਮਹੰਤ ਆ ਜਿਹੜੇ ਇਹਦੇ ਨਾਲ ਸੀ, ਹੋਰ ਖੁਸਰੇ ਜਿਹੜੇ ਬਿਨ ਬਸਾਤੇ ਸੀਗੇ ਉਹ ਆ। ਹਾਂਜੀ, ਤੇ ਨਾਲ ਮੁੰਡੇ ਸੀ ਕਾਫੀ ਗੱਡੀਆਂ ਦੇ ਵਿੱਚ ਬੈਠੇ ਇਹਨਾਂ ਦੇ।
ਕੀ ਨਾਮ ਹੈ?
ਸਾਜਨ।
ਕਿਸ ਤਰ੍ਹਾਂ ਝਗੜਾ ਹੋਇਆ, ਕੀ ਗੱਲ?
ਹਾਂਜੀ।
ਝਗੜਾ ਕਿਸ ਤਰ੍ਹਾਂ ਹੋਇਆ?
ਆਪਾਂ ਗਏ ਸੀ ਉੱਥੇ ਵਧਾਈ ਦਾ ਪੁੱਛਣ ਗਏ ਸੀ ਅਤੇ ਉਹਨਾਂ ਨੂੰ ਦੱਸਣ ਗਏ ਸੀ ਕਿ ਨਕਲੀ ਕਿੰਨਰ ਫਿਰਦੇ ਆ, ਉਹਨਾਂ ਨੂੰ ਵਧਾਈ ਨਾ ਦਿਓ, ਹੈ ਨਾ। ਅਤੇ ਆਪਾਂ ਉਹਨਾਂ ਨੂੰ ਦੱਸਣ ਗਏ ਅਤੇ ਜਦੋਂ ਆਪਾਂ ਉਹਨਾਂ ਨੂੰ ਦੱਸ ਕੇ ਨਿਕਲੇ ਘਰੋਂ, ਹੈ ਨਾ, ਅਤੇ ਇਹਨਾਂ ਨੇ ਗੱਡੀ ਗਾੜੀ ਘੇਰ ਕੇ ਸਾਡੀ ਅਤੇ ਸਾਨੂੰ ਕੁੱਟਣ ਮਾਰਨ ਲੱਗ ਪਏ। ਸਾਡੀ ਬਾਹਰ ਗੱਡੀ ਵੀ ਤੋੜੀ ਇਹਨਾਂ ਨੇ। ਹਾਂਜੀ।
ਕੌਣ ਕੁੱਟਣ ਮਾਰ ਕੌਣ ਕਰਦਾ?
ਲੱਕੀ, ਸ਼ੀਰਾ ਅਤੇ ਨੰਦਰੀ ਮਹੰਤ।
ਕੀ ਗੱਲ ਸੀ, ਕਿੰਨੇ ਜਣੇ ਸੀਗੇ?
ਉਹ ਹੈਗੇ ਸੀ ਛੇ ਸੱਤ ਜਣੇ।
ਤੁਹਾਡੀ ਗੱਡੀ ਕਿੰਨਾ ਭੰਨੀ?
ਲੱਕੀ ਹੋਣਾਂ ਨੇ।
ਸੱਟ ਕਿਹਦੇ ਕਿਹਦੇ ਲੱਗੀ ਤੁਹਾਡੇ?
ਮੇਰੇ ਤੇ ਮੇਰੇ ਪਾਪਾ ਦੇ।
ਤੁਸੀਂ ਦੋਵੇਂ ਜਣੇ ਗਏ ਸੀ?
ਹਾਂਜੀ, ਹਾਂਜੀ।
ਜੀ, ਮੇਰਾ ਨਾਮ ਨੰਦਰੀ ਮਹੰਤ ਏ। ਮੈਂ ਜੋੜੇ ਛਿੱਤਰਾ ਜੋਈਆਂ ਦੀ ਪੰਮੀ ਗੁਰੂ ਦੀ ਚੇਲਾ, ਪਠਾਨਕੋਟ ਵਾਲੀ ਰਾਜੀ ਹਾਜੀ ਮਹੰਤ ਦੀ ਚੇਲਾ। ਹਾਂਜੀ, ਦੇਖੋ ਜੀ, ਕੁਝ ਸਮਿਆਂ ਦੇ ਵਿੱਚ ਪਹਿਲਾਂ ਇੱਥੇ ਜੋਈਆਂ ਪਿੰਡ ਦੇ ਵਿੱਚ ਪੰਮੀ ਖੁਸਰਾ ਰਹਿੰਦਾ ਸੀ, ਜੋ ਕਿ ਸਾਡਾ ਗੁਰੂ ਸੀ। ਉਹਦੀ ਡੈਥ ਹੋ ਗਈ ਦੀ ਆ ਹੁਣ, ਤੇ ਜਿਹੜਾ ਉਹਦਾ ਪੁੱਤਰ ਏ, ਸੁਪੁੱਤਰ, ਹਾਂਜੀ, ਜੋ ਪੰਮੀ ਮਹੰਤ ਸੀ, ਉਹ ਇੱਕ ਸ਼ਾਦੀਸ਼ੁਦਾ ਸੀ, ਬੰਦਾ ਸੀ, ਉਹਦੇ ਬੱਚੇ ਸੀ। ਜਿਹੜਾ ਉਹਦਾ ਪੁੱਤਰ ਏ, ਹੁਣ ਉਹ ਧੱਕੇ ਨਾਲ ਆ ਕੇ ਸਾਡੇ ਡੇਰੇ ਦੇ ਵਿੱਚ ਕਬਜ਼ਾ ਕੀਤਾ ਏ, ਨਾਲ ਸਾਨੂੰ ਧਮਕੀਆਂ ਦਿੰਦਾ, ਕਹਿੰਦਾ ਤੁਹਾਨੂੰ ਇਲਾਕੇ ਵਿੱਚ ਵਧਾਈ ਨਹੀਂ ਮੰਗਣ ਦੇਣੀ। ਨਾਲ ਉਹ ਨਸ਼ੇ ਪੱਤੇ ਕਰਦਾ ਏ, ਚਿੱਟਾ ਪੀਂਦਾ ਏ, ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦਾ ਹੈਗਾ। ਜੋ ਕਿ ਅੱਜ ਭੋਪਰ ਪਿੰਡ ਦੇ ਵਿੱਚ ਕੋਈ ਖੁਸ਼ੀ ਦਾ ਮਾਹੌਲ ਬਣਿਆ ਸੀ ਤੇ ਅਸੀਂ ਸਾਰੇ ਗਰੁੱਪ ਜਿੰਨਾ ਸਾਡਾ ਕਿੰਨਰਾਂ ਦਾ ਸੀ ਗਏ ਹੋਏ ਵਧਾਈ ਲੈਣ ਵਾਸਤੇ। ਅਸੀਂ ਉੱਥੇ ਚੁੱਪ ਕਰਕੇ ਖੜੇ ਤੇ ਸਾਨੂੰ ਕਿਸੇ ਨੇ ਦੱਸਿਆ ਵੀ ਉਧਰ ਖੁਸਰੇ ਹੋਰ ਵੀ ਦੂਸਰੀ ਪਾਰਟੀ ਦੇ ਵੀ ਆਏ ਹੋਏ। ਅਸੀਂ ਉਹਨਾਂ ਨੂੰ ਕੁਛ ਨਹੀਂ ਕਿਹਾ, ਖੁਸਰਾ ਤਾਂ ਸਾਨੂੰ ਕੋਈ ਲੱਭਾ ਨਹੀਂ, ਇਹ ਖਲੋਤਾ। ਇਹਦੀਆਂ ਦੋ ਗੱਡੀਆਂ ਸਨ, ਆਹ ਜਿਹੜੀ ਹਥਿਆਰਾਂ ਦੇ ਨਾਲ ਭਰੀ ਹੋਈ, ਇਸ ਵਕਤ ਮੌਕੇ ਤੇ ਵੀ ਇਸ ਗੱਡੀ ਵਿੱਚ ਹਥਿਆਰ ਪਏ ਹੋਏ, ਦਾਤਰ, ਡਰਾਟ, ਰਾਟਾਂ, ਬੈਸ ਬੋਰਡ ਸਭ ਕੁਝ ਪਿਆ ਹੈਗਾ। ਦੇਖੋ ਜੀ, ਦੂਸਰੀ ਗੱਡੀ ਵਿੱਚ ਕਿੰਨਰ ਸੀ, ਉਹ ਸਾਨੂੰ ਦੇਖ ਕੇ ਤੇ ਭੱਜ ਗਏ, ਲਾਪਤਾ ਹੋ ਗਏ ਉਸੇ ਵੇਲੇ। ਹਾਂਜੀ, ਨਕਲੀ ਕਿੰਨਰ ਜਿਹੜੇ ਹੈਗੇ ਨੇ। ਤੇ ਦੂਸਰੀ ਗੱਲ ਇਹ, ਕੁਛ ਮੁੰਡਿਆਂ ਦੇ ਨਾਲ ਆ ਕੇ ਅਸੀਂ ਉੱਥੇ ਖੜੇ, ਸਾਡੇ ਢੋਲਕ ਮਾਸਟਰ ਮੁੰਡਿਆਂ ਦੇ ਉੱਤੇ, ਸਾਡੇ ਕਿੰਨਰਾਂ ਦੇ ਉੱਤੇ ਇਹਨੇ ਜਾਨੋਂ ਹਮਲਾ ਕੀਤਾ ਜੀ, ਸਾਨੂੰ ਮਾਰਨ ਦਾ ਹਮਲਾ ਕੀਤਾ, ਤਲਵਾਰਾਂ ਚਲਾਈਆਂ ਸਾਡੇ ਉੱਪਰ, ਆਹ ਕੜੇ ਚਲਾਏ, ਸਿਰ ਪਾੜ ਦਿੱਤੇ ਮੁੰਡਿਆਂ ਦੇ। ਹਾਂਜੀ, ਉਹਨਾਂ ਦੇ ਭਰਵੱਟੇ ਪਾੜ ਦਿੱਤੇ, ਕੈਂਚੀਆਂ ਚਲਾਈਆਂ।
ਕਿੰਨੇ ਬੰਦੇ ਜ਼ਖਮੀ ਹੋਏ ਤੁਹਾਡੇ?
ਸਾਡੇ ਬੰਦੇ ਜ਼ਖਮੀ ਹੋਏ ਆ, ਚਾਰ ਬੰਦੇ ਜ਼ਖਮੀ ਹੋਏ ਆ ਜੀ। ਦੋ ਅਸੀਂ ਜਿਹੜੇ ਕਿੰਨਰ ਸਾਡੀ, ਉਹਨਾਂ ਨੇ ਸਾਡੇ ਨਾਲ ਇਹੋ ਜਿਹੀ ਹਰਕਤ ਕੀਤੀ ਆ ਕਿ ਅਸੀਂ ਇਸ ਸਮਾਜ ਨੂੰ ਦੱਸ ਨਹੀਂ ਸਕਦੇ, ਸਾਡੀ ਇੱਜ਼ਤ ਨੂੰ ਹੱਥ ਪਾਇਆ ਉਹਨਾਂ ਨੇ।
ਹੁਣ ਕਿੱਥੇ ਨੇ ਬੰਦੇ ਉਹ ਸਾਰੇ?
ਉਹ ਸਾਰੇ ਬੰਦੇ ਵੀ ਇੱਥੇ ਆਏ ਹੋਏ ਨੇ, ਪਰ ਉਹਨਾਂ ਤੋਂ ਪਹਿਲਾਂ ਅਸੀਂ ਪਹੁੰਚੇ ਹੋਏ ਆ। ਸਾਰਾ ਪਿੰਡ ਵੀ ਸਾਡੀ ਗਵਾਹੀ ਦੇਗਾ, ਭੋਪਰ ਪਿੰਡ, ਕਿ ਹਾਂਜੀ ਕੌਣ ਗਲਤ ਹੈ ਤੇ ਕੌਣ ਸਹੀ ਹੈ।
ਇਹ ਗੱਡੀ ਉਹਨਾਂ ਦੀ ਆ?
ਇਹ ਗੱਡੀ ਉਹਨਾਂ ਦੀ।
ਭੱਜ ਰਹੇ ਤੇ।
ਇਹ ਉਹਨਾਂ ਨੇ ਪਤਾ ਕੀ ਕੀਤਾ, ਇਹ ਗੱਡੀ ਉਹਨਾਂ ਦੀ ਕਿਸ ਵਜ੍ਹਾ ਨਾਲ ਭੱਜੀ ਏ? ਉਹ ਉਹਦੇ ਮੁੰਡਾ ਚੋਰੀ ਚੋਰੀ ਭੱਜਣ ਲੱਗਾ, ਇੱਕ ਲੇਡੀਜ਼ ਤੇ ਉਹਦੀ ਮੰਮੀ ਦੋਨੋਂ ਜਾਣੀਆਂ ਜਾਂਦੀਆਂ, ਜ਼ੋਰ ਦੀ ਉਹਨਾਂ ਨੂੰ ਟੱਕਰ ਲਾ ਕੇ ਤੇ ਉੱਥੇ ਸੁੱਟ ਦਿੱਤਾ। ਪਿੰਡ ਵਾਸੀਆਂ ਨੇ ਇਹ ਗੱਡੀ ਸਾਰੀ ਉਹਨਾਂ ਦੀ ਤੋੜ ਦਿੱਤੀ ਹੈਗੀ। ਹਾਂਜੀ।
ਲੈ ਕੇ ਕੌਣ ਆਇਆ?
ਇਹ ਗੱਡੀ ਲੈ ਕੇ ਹੁਣ ਉਹਨਾਂ ਦਾ ਬੇਟਾ ਲੈ ਕੇ ਆਇਆ ਅਰਸ਼।
ਕੀਤੀ ਪੁਲਿਸ ਨੂੰ ਸ਼ਿਕਾਇਤ?
ਅਰਸ਼।
ਨੇ ਸਾਡਾ ਜੀ ਕੇਸ ਚੱਲਣ ਡਿਆ ਹੈਗਾ ਉੱਥੇ ਜੋੜੇ ਛਿੱਤਰਾ ਚੌਂਕੀ ਦੇ ਵਿੱਚ। ਹਾਂਜੀ, ਜੀਵਨ ਕੋਲ।
ਪਹਿਲਾਂ ਹੀ ਚੱਲਦਾ?
ਹਾਂ, ਐਸਆਈ ਜੀਵਨ ਕੋਲ ਚੱਲਣ ਡਿਆ। 30 ਤਰੀਕ ਦਾ ਸਾਡਾ ਫੈਸਲਾ ਸੀ। ਅਸੀਂ ਇਹਨੂੰ ਕਿਹਾ 30 ਤਰੀਕ ਤੱਕ ਤੂੰ ਕੋਈ ਕੰਮ ਨਹੀਂ ਕਰਨਾ ਹੈਗਾ, ਜਿਹੜਾ ਸਾਡਾ ਕੰਮ ਹੈਗਾ ਮਹੰਤਾ ਦਾ ਅਸੀਂ ਉਹ ਕਰਨਾ। ਅਸੀਂ ਵਧਾਈ ਲੈਣ ਜਾਵਾਂਗੇ 30 ਤਰੀਕ ਨੂੰ, ਜਦੋਂ ਸਾਡੀ ਹੈੱਡ ਰਾਜੀ ਮਹੰਤ ਪਠਾਨਕੋਟ ਵਾਲੇ ਆਣਗੇ, ਜਿਹੜਾ ਉਹ ਫੈਸਲਾ ਕਰਨਗੇ ਉਹੀ ਸਾਨੂੰ ਮਨਜ਼ੂਰ ਹੋਏਗਾ। ਤੇ ਇਹਨੇ ਉਹਨਾਂ ਦੇ ਫੈਸਲੇ ਤੋਂ ਵੀ ਬਾਵਜੂਦ ਸਾਡੇ ਤੇ ਜਾਨੋਂ ਮਾਰਨ ਦਾ ਹਮਲਾ ਕੀਤਾ। ਮੈਂ ਪ੍ਰਸ਼ਾਸਨ ਅਗਾੜੀ ਇਹੀ ਅਪੀਲ ਕਰਦੀ ਹਾਂ ਕਿ ਇਹਦੇ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਖੁਸਰਿਆਂ ਨੂੰ ਇਨਸਾਫ ਦਿੱਤਾ ਜਾਵੇ। ਜੈ ਹਿੰਦ, ਜੈ ਭਾਰਤ।